ਹਾਂਜੀ, ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ, ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਇਹ ਦੱਸਣ ਲੱਗੇ ਆਂ ਵੀ ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਤਾਂ ਵੋਟ ਰਾਜ ਕਾਇਮ ਹੋਇਆ ਭਾਰਤ ਦੇ ਵਿੱਚ। ਹਰ ਇੱਕ ਦੀ ਵੋਟ ਬਣੀ ਤੇ ਵੋਟ ਦੇ ਨਾਲ ਬੰਦੇ ਦੀ ਕਦਰ ਹੈ ਕਿ ਜਿਹੜੇ ਲੀਡਰ ਹੈ ਉਹ ਤੁਹਾਡੇ ਘਰਾਂ ਤੱਕ ਆਉਂਦੇ ਆ, ਤੁਹਾਡੀਆਂ ਹੱਥ ਜੋੜਦੇ ਆ। ਇਹ ਵੋਟ ਦੇ ਨਾਲ ਕਦਰ ਹੈ ਕਿ ਜਿਹੜੇ ਲੋਕ ਵੋਟ ਉਸ ਸਮੇਂ ਕਹਿ ਦਿੰਦੇ ਅਸੀਂ ਤਾਂ ਪਾਉਂਦੇ ਹੀ ਨਹੀਂ। ਬਹੁਤ ਸਾਰੇ ਲੋਕ ਜਿਹੜੀ ਵੋਟ ਆ ਉਹ ਪਾਉਂਦੇ ਨਹੀਂ। ਵੋਟ ਪਾਉਣੀ ਚਾਹੀਦੀ ਹੈ। ਵੋਟ ਦਾ ਅਧਿਕਾਰ ਬਹੁਤ ਮਤਲਬ ਵੀ ਸੰਘਰਸ਼ ਕਰਕੇ ਮਿਲਿਆ ਹੈ ਤੇ ਵੋਟ ਦੇ ਨਾਲ ਹੀ ਤੁਹਾਡੀ ਕਦਰ ਹੈ। ਮੈਂ ਜਦੋਂ ਤੋਂ ਮੇਰੀ ਵੋਟ ਬਣੀ ਹੈ ਤੇ ਅੱਜ ਤੱਕ ਮੈਂ ਵੋਟ ਰੱਖੀ ਨਹੀਂ ਤੇ ਵੋਟ ਮੈਂ ਪਾਉਣਾ ਹੈ ਤੇ ਪਾਉਣਾ ਵੀ ਮੈਂ ਮੁਫਤ ਹੈ। ਜਿਹੜੀ ਵੋਟ ਹੈ ਇਹ ਸਾਨੂੰ ਰੱਖਣੀ ਨਹੀਂ ਚਾਹੀਦੀ ਤੇ ਬਿਨਾਂ ਪੈਸਿਆਂ ਤੋਂ ਤੇ ਬਿਨਾਂ ਲਾਲਚ ਤੋਂ ਸਾਨੂੰ ਇਹ ਵੋਟ ਪਾਉਣੀ ਚਾਹੀਦੀ ਹੈ। ਜਿਨ੍ਹਾਂ ਨੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਬੜਾ ਸੰਘਰਸ਼ ਕੀਤਾ, ਭਾਰਤ ਨੂੰ ਆਜ਼ਾਦੀ ਮਿਲੀ, ਵੋਟ ਬਣੀ, ਫਿਰ ਇੱਕ ਰਾਜਤੰਤਰ ਢਾਂਚਾ ਕਾਇਮ ਹੋਇਆ ਵੀ ਲੀਡਰ ਚੁਣੇ ਜਾਣਗੇ, ਤੁਹਾਡੇ ਘਰਾਂ ਤੱਕ ਆਉਣਗੇ। ਵੇਖੋ, ਜਦੋਂ ਵੋਟਾਂ ਹੁੰਦੀਆਂ ਕਿ ਘਰਾਂ ਵਿੱਚ ਹੱਥ ਬੰਨ੍ਹਦੇ ਫਿਰਦੇ ਆ, ਕਿਉਂ ਬੰਨ੍ਹਦੇ ਆ? ਕਿ ਤੁਹਾਡੀ ਵੋਟ ਹੈ, ਵੋਟ ਦੇ ਨਾਲ ਤੁਹਾਡੀ ਕਦਰ ਹੈ। ਚਾਹੇ ਉਹ ਪਿੰਡ ਦੇ ਵਿੱਚ ਕਿੰਨਾ ਵੀ ਨਿਕੰਮਾ ਹੋਵੇ, ਵੋਟਾਂ ਸਮੇਂ ਉਹਦੀ ਵੀ ਕਦਰ ਹੁੰਦੀ ਹੈ। ਕਿਉਂ ਕਦਰ ਹੈ? ਕਿਉਂਕਿ ਉਹਦੀ ਵੋਟ ਹੈ। ਤੇ ਇਸ ਵਾਸਤੇ ਵੋਟ ਸਮਝ ਸੋਚ ਕੇ ਚੰਗੇ ਇਨਸਾਨ ਨੂੰ ਪਾਉਣੀ ਹੈ ਤੇ ਵੋਟ ਰੱਖਣੀ ਨਹੀਂ। ਤੇ ਵੋਟ ਸਾਨੂੰ ਪਾਉਣੀ ਚਾਹੀਦੀ ਹੈ, ਚਾਹੇ ਉਹ ਕਿਸੇ ਪਾਸੇ ਵੀ ਪਾਓ, ਉਹ ਤੁਹਾਡੀ ਮਰਜ਼ੀ ਹੈ, ਪਰ ਵੋਟ ਸਾਨੂੰ ਰੱਖਣੀ ਨਹੀਂ ਚਾਹੀਦੀ ਤੇ ਵੋਟ ਪਾਉਣੀ ਵੀ ਮੁਫਤ ਚਾਹੀਦੀ ਹੈ। ਜਾਣੀ ਕਿ ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਸੀ ਨਾ, ਇਸ ਵਾਸਤੇ ਵੋਟ ਬਣੀ ਸੀ ਕਿ ਕੋਈ ਚੰਗਾ ਨੁਮਾਇੰਦਾ ਚੁਣ ਲਓਗੇ ਤੁਸੀਂ। ਪਰ ਅੱਜ ਜਿਹੜੇ ਲਾਲਚ ਹੈ, ਉਹ ਵੋਟਾਂ ਸਮੇਂ ਬਹੁਤ ਸਾਰੇ ਲੋਕ ਲੈ ਲੈਂਦੇ ਹੈ, ਲਾਲਚ ਵਿੱਚ ਫਸ ਜਾਂਦੇ ਹੈ। ਤਾਂ ਲਾਲਚ ਦੇ ਵਿੱਚ ਫਸ ਕੇ ਬੰਦਾ ਇੱਕ ਗੁਲਾਮ ਹੋ ਜਾਂਦਾ। ਜਦੋਂ ਕੋਈ ਪੈਸਾ ਟਕਾ ਲੈ ਲੈਂਦਾ ਹੈ, ਫਿਰ ਉਹ ਆਪਣੇ ਦੇਸ਼ ਦੀ ਮੰਗ ਜਾਂ ਸਾਂਝੀ ਵਾਰਤਾ ਦੀ ਮੰਗ, ਜਾਣੀ ਕਿ ਉਹ ਗਲੀ ਮੁਹੱਲੇ ਦੀ ਕੋਈ ਸਾਂਝੀ ਵਾਰਤਾ ਦੀ ਮੰਗ ਨਹੀਂ ਕਰ ਸਕਦਾ, ਜਿਹੜਾ ਮੁੱਲ ਵੋਟ ਪਾਉਂਦਾ ਹੈ ਜਾਂ ਸ਼ਰਾਬ ਪੀ ਕੇ ਵੋਟ ਪਾਉਂਦਾ ਹੈ। ਇਹ ਦੋਨੇ ਚੀਜ਼ਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਫੇਰ ਹੀ ਅਸੀਂ ਚੰਗੇ ਵਾਤਾਵਰਨ ਦੀ ਮੰਗ ਕਰਾਂਗੇ, ਗਲੀ ਮੁਹੱਲੇ ਦੀ ਮੰਗ ਕਰਾਂਗੇ। ਜਦੋਂ ਤੁਸੀਂ ਵੋਟਾਂ ਸਮੇਂ ਵਿਕ ਜਾਂਦੇ ਆ, ਤਾਂ ਜਿਵੇਂ ਆਪਾਂ ਕਿਸੇ ਚੀਜ਼ ਨੂੰ ਵੇਚ ਦਿੰਨੇ ਆ, ਮੰਨ ਕੇ ਚੱਲੋ ਕੋਈ ਚੀਜ਼ ਵੇਚ ਦਿੰਨੇ ਆ, ਉਹਦੇ ਉੱਤੇ ਸਾਡਾ ਅਧਿਕਾਰ ਨਹੀਂ ਰਹਿੰਦਾ, ਕਿਉਂਕਿ ਅਸੀਂ ਵਿਕ ਜਾਂਦੇ ਆ। ਤਾਂ ਇਸ ਵਾਸਤੇ ਮੁਫਤ ਵੋਟ ਪਾਇਆ ਕਰੋ, ਵੋਟ ਦੀ ਅਹਿਮੀਅਤ ਜਾਣੋ, ਸਹੀ ਹੱਕਾਂ ਤੇ ਵੋਟ ਪਾਇਆ ਕਰੋ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਪਾਇਆ ਕਰੋ। 5 ਸਾਲਾਂ ਬਾਅਦ ਹੀ ਪਾਉਣੀ ਹੈ, ਕਿਹੜਾ ਰੋਜ਼, ਮਤਲਬ ਵੀ 5 ਸਾਲਾਂ ਬਾਅਦ ਜਾ ਕੇ ਇੱਕ ਮੋਹਰ ਹੀ ਲਾਉਣੀ ਆ। ਕਾਗਜ਼ ਵੀ ਸਰਕਾਰ ਵੱਲੋਂ ਆਉਂਦਾ ਹੈ, ਮੁਲਾਜ਼ਮ ਵੀ ਸਰਕਾਰ ਦੇ ਹੁੰਦੇ ਆ, ਤੁਸੀਂ ਤਾਂ ਘਰੋਂ ਜਾਣਾ ਹੈ ਤੇ ਜਾ ਕੇ ਮੋਹਰ ਹੀ ਲਾ ਕੇ ਆਉਣੀ ਹੈ, ਕਿੱਡਾ ਕੁ ਵੱਡਾ ਕੰਮ ਹੈ। ਵੋਟ ਦੇ ਨਾਲ ਤੁਹਾਡੀ ਕਦਰ ਹੈ। ਤਾਂ ਇਸ ਵਾਸਤੇ ਅਸੀਂ ਅੱਜ ਵੋਟ ਬਾਰੇ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ। ਤੇ ਜਿਨ੍ਹਾਂ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ, ਵੋਟ ਦਾ ਅਧਿਕਾਰ ਲੈ ਕੇ ਦਿੱਤਾ ਬਾਬਾ ਸਾਹਿਬ ਨੇ, ਉਹਦੀ ਜੋ ਨਾਲ ਅਸੀਂ ਫੋਟੋ ਲਾਈ ਹੈ, ਇਹਨਾਂ ਨੇ ਸੰਘਰਸ਼ ਕੀਤਾ, ਸੰਵਿਧਾਨ ਲਿਖਿਆ, ਵੋਟ ਦਾ ਹੱਕ ਲੈ ਕੇ ਦਿੱਤਾ, ਤਾਂ ਫੇਰ ਹੀ ਸਾਡੀ ਕਦਰ ਹੈ। ਕਿੰਨਾ ਵੀ ਨਿਕੰਮਾ ਬੰਦਾ ਹੋਵੇ, ਉਸ ਸਮੇਂ ਘਰ ਘਰ ਹੱਥ ਬੰਨ੍ਹਦੇ ਆ, ਕਿਉਂਕਿ ਸਾਡੀ ਵੋਟ ਹੈ। ਤਾਂ ਵੋਟ ਮੁੱਲ ਨਹੀਂ ਵੇਚਣੀ ਚਾਹੀਦੀ, ਵੋਟ ਨੂੰ ਮੁਫਤ ਪਾਉਣਾ ਚਾਹੀਦਾ, ਵੋਟ ਰੱਖਣੀ ਨਹੀਂ ਚਾਹੀਦੀ ਤੇ ਵੋਟ ਦੇ ਨਾਲ ਹੀ ਤੁਹਾਡੀ ਕਦਰ ਹੈ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਕਿ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ ਜੀ।